ਹੈਲੋ ਜੀ, ਸਤਿ ਸ੍ਰੀ ਅਕਾਲ ਜੀ, welcome ਹੈ, ਸਵਾਗਤ ਹੈ ਜੀ ਤੁਹਾਡਾ। ਬਹੁਤ ਹੀ ਪਿਆਰੀ ਕਲੈਕਸ਼ਨ ਰਹਿਣ ਵਾਲੀ ਹੈ ਅੱਜ ਵੀ। ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੁਸੀਂ ਵੀਡੀਓ ਦੇਖ ਲੈਂਦੇ ਹੋ ਬਟ ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ, ਤੇ ਰਿਕੁਐਸਟ ਹੈ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਬਹੁਤ ਹੀ ਪਿਆਰੀ ਕਲੈਕਸ਼ਨ ਰਹਿਣ ਵਾਲੀ ਹੈ। ਕਾਟਨ ਦੇ ਸੂਟ, ਗਰਮੀਆਂ ਦੇ ਸੂਟ, ਬਹੁਤ ਹੀ ਸੋਹਣੇ ਸੋਹਣੇ ਸੂਟ ਨੇ। ਘਰ ਪਾਓ, ਚਾਹੇ ਬਾਹਰ ਅੰਦਰ ਪਾਓ, ਚਾਹੇ ਆਫਿਸ ਵਾਸਤੇ ਪਾਓ, ਹਰ ਤਰ੍ਹਾਂ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਪ੍ਰਾਈਸ ਸਭ ਦੇ ਮੈਂਸ਼ਨ ਕਰ ਦਿੱਤੇ ਗਏ ਨੇ ਤੇ ਆਰਡਰ ਦੇਣ ਲਈ ਨੰਬਰ ਤੁਹਾਨੂੰ ਦੱਸ ਦਿੱਤਾ ਗਿਆ ਸਕਰੀਨ ਤੇ। ਇਸ ਨੰਬਰ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ। ਤੇ ਇਸ ਨੰਬਰ ਤੇ ਮੈਸੇਜ ਕਰਕੇ ਮੇਰੇ ਡੇਲੀ ਸੂਟਾਂ ਵਾਲੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਜਿੱਥੇ ਹਰ ਰੋਜ਼ ਸੂਟਾਂ ਦੀ ਕਲੈਕਸ਼ਨ ਸ਼ੇਅਰ ਕਰੀ ਜਾਂਦੀ ਹੈ। ਹਾਂਜੀ, ਨਵੀਂ ਨਵੀਂ ਕਲੈਕਸ਼ਨ ਦੇਖਣ ਲਈ ਗਰੁੱਪ ਨੂੰ ਜੁਆਇਨ ਕਰੋ। ਵੀਡੀਓ 'ਚ ਬਹੁਤ ਘੱਟ ਸ਼ੋਅ ਕਰੀ ਜਾਂਦੀ ਹੈ ਕਲੈਕਸ਼ਨ, ਇੰਨੀ ਨਹੀਂ ਦੱਸ ਸਕਦੇ, ਬਟ ਗਰੁੱਪ ਨੂੰ ਜੁਆਇਨ ਕਰਕੇ ਤੁਸੀਂ ਹਰ ਇੱਕ ਤਰ੍ਹਾਂ ਦੀ ਕਲੈਕਸ਼ਨ ਦੇਖ ਸਕਦੇ ਹੋ। ਸਮਰ, ਵਿੰਟਰ, ਬੈਗ, ਜੁਐਲਰੀ, ਸਭ ਤਰ੍ਹਾਂ ਦੀ ਕਲੈਕਸ਼ਨ ਮੇਰੇ ਕੋਲ ਅਵੇਲੇਬਲ ਹੈਗੀ ਹੈ। ਅਲੱਗ-ਅਲੱਗ ਗਰੁੱਪ ਨੇ ਸਾਰੇ, ਤੁਸੀਂ ਉਹਨਾਂ ਨੂੰ ਜੁਆਇਨ ਕਰ ਸਕਦੇ ਹੋ। ਰੀਸੇਲਿੰਗ ਵਾਸਤੇ ਕੰਟੈਕਟ ਕਰ ਸਕਦੇ ਹੋ ਮੇਰੇ ਨਾਲ। ਜੇ ਕੋਈ ਅੱਗੇ ਕੰਮ ਕਰਨਾ ਚਾਹੁੰਦਾ ਹੈ ਤਾਂ ਉਹ ਵੀ ਮੈਨੂੰ ਮੈਸੇਜ ਕਰ ਸਕਦਾ। ਤੇ ਪੂਰੀ ਵੀਡੀਓ ਤੁਸੀਂ ਚੈੱਕ ਕਰਨੀ ਹੈ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈਗੇ ਨੇ। ਵਿੱਚ ਸੂਟ ਇੰਨੇ ਸੋਹਣੇ ਵੀ ਨੇ ਜਿਹਨੂੰ ਤੁਸੀਂ ਕਰਵਾ ਚੌਥ 'ਤੇ ਵੀ ਪਾ ਸਕਦੇ ਹੋ ਤੇ ਵਿਆਹ ਵੀ ਆ ਰਹੇ ਨੇ, ਵਿਆਹ ਤੇ ਵੀ ਪਾ ਸਕਦੇ ਹੋ। ਪ੍ਰਾਈਸ ਬਹੁਤ ਹੀ ਰੀਜ਼ਨੇਬਲ ਹੈਗਾ। ਜੋ ਪ੍ਰਾਈਸ ਤੁਹਾਨੂੰ ਮੈਂ ਦੇ ਰਹੀ ਹਾਂ, ਤੁਹਾਨੂੰ ਕਿਸੇ ਕੋਲ ਨਹੀਂ ਮਿਲਣਾ। ਬਹੁਤ ਹੀ ਸਸਤੇ ਰੇਟ ਵਿੱਚ ਤੁਹਾਨੂੰ ਸੋਹਣੇ ਸੋਹਣੇ ਸੂਟ ਦਿੱਤੇ ਜਾ ਰਹੇ ਨੇ। ਤਾਂ ਆਫਰ ਦਾ ਫਾਇਦਾ ਚੱਕਣ ਲਈ ਜਲਦੀ ਤੋਂ ਜਲਦੀ ਦੱਸੇ ਗਏ ਨੰਬਰ ਤੇ ਮੈਸੇਜ ਕਰਕੇ ਬੁਕਿੰਗ ਕਰਵਾਓ ਜੀ, ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਪਲੀਜ਼। ਜੇ ਵੀਡੀਓ ਅੱਛੀ ਲੱਗਦੀ ਹੈ ਤਾਂ ਆਪਣੇ ਸਰਕਲ 'ਚ ਸ਼ੇਅਰ ਵੀ ਕਰ ਸਕਦੇ ਹੋ ਤੇ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਨੂੰ ਕਲੈਕਸ਼ਨ ਕਿਵੇਂ ਦੀ ਲੱਗੀ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਪੂਰੀ ਵੀਡੀਓ ਤੁਸੀਂ ਚੈੱਕ ਕਰਨੀ ਹੈ ਤੇ ਚੈਨਲ ਤੇ ਸਬਸਕ੍ਰਾਈਬ ਕਰੇ ਬਿਨਾਂ ਨਹੀਂ ਜਾਣਾ। ਬਹੁਤ ਹੀ ਪਿਆਰੀ ਪਿਆਰੀ ਕਲੈਕਸ਼ਨ ਲੈ ਕੇ ਆਉਂਦੀ ਰਹਿੰਦੀ ਹਾਂ, ਉਹ ਤੁਹਾਨੂੰ ਤਾਂ ਵੀ ਦੇਖਣ ਨੂੰ ਮਿਲੇਗੀ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਓਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you so much. Puri video ਤੁਸੀਂ ਦੇਖਣੀ ਹੈ।